ਜਿੰਨੇ ਵੀ ਤੁਸੀਂ ਪ੍ਰੈਸ ਤੋਂ ਵੀਰ ਆਏ ਹੋ, ਸਾਰਿਆਂ ਦਾ KMM ਵੱਲੋਂ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਸਾਰੀਆਂ ਹੀ ਜਥੇਬੰਦੀਆਂ, ਜਿਹਦੇ ਵਿੱਚ ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਔਰ ਕਿਸਾਨ ਜਥੇਬੰਦੀਆਂ ਨੂੰ ਇਹਦੇ ਵਿੱਚ ਸੱਦਾ ਦਿੱਤਾ ਗਿਆ ਸੀ। ਔਰ ਇਹ ਅੱਜ ਦੀ ਮੀਟਿੰਗ ਜਿਹੜੀ ਆ ਆਰਗੇਨਾਈਜ਼ ਕੀਤੀ ਗਈ, ਜਿਹੜੀ ਕਿ ਜਿਹੜਾ 2025 ਬਿਜਲੀ ਸੋਧ ਬਿੱਲ ਸਰਕਾਰ ਲੈ ਕੇ ਆਈ ਹੈ, ਜਿਹੜਾ ਕਿ ਬੜਾ ਹੀ ਘਾਤਕ ਹੈ ਔਰ ਖਤਰਨਾਕ ਹੈ, ਉਸ ਦੇ ਬਾਰੇ ਇਸ ਦੇ ਵਿੱਚ ਚਰਚਾ ਹੋਈ ਔਰ ਸਾਰੀਆਂ ਹੀ ਜਥੇਬੰਦੀਆਂ ਨੇ ਮਿਲ ਕੇ ਇਸ ਜਿਹੜਾ ਬਿਜਲੀ ਦਾ ਬਿੱਲ ਹੈ, ਉਹਦਾ ਵਿਰੋਧ ਦਰਜ ਕਰਾਇਆ। ਔਰ ਅੱਜ ਦੀ ਇਹ ਮੀਟਿੰਗ ਦੇ ਵਿੱਚ ਸਾਡੇ ਨਾਲ ਸਾਥੀ ਬੈਠੇ ਨੇ, ਜਿਹਦੇ ਵਿੱਚ ਵਿਦਿਆਰਥੀ ਯੂਨੀਅਨ ਤੋਂ ਕਰਨਵੀਰ ਸਿੰਘ ਜੀ ਬੈਠੇ ਨੇ, ਜਿਹੜੇ ਵਿਦਿਆਰਥੀ ਯੂਨੀਅਨ ਹੈਗੀ ਆ SFS ਤੇ, ਔਰ ਸਾਡੇ ਨਾਲ ਦਵਿੰਦਰ ਸਿੰਘ ਜੀ ਬੈਠੇ ਨੇ, ਇਹ ਬਿਜਲੀ ਮੁਲਾਜ਼ਮ ਜਿਹੜਾ ਏਕਤਾ ਮੰਚ ਹੈ। ਸਾਡੇ ਨਾਲ ਇੱਧਰ ਸਰਬਜੀਤ ਜੀ ਬੈਠੇ ਨੇ, ਇਹ ਵੀ PSU ਵੱਲੋਂ ਬੈਠੇ ਨੇ, ਔਰ ਬਲਵੰਤ ਸਿੰਘ ਬਹਿਰਾਮਕੇ ਜੀ ਨੇ, ਲਖਵੀਰ ਜੀ ਨੇ ਪੇਂਡੂ ਜਿਹੜੀ ਮਜ਼ਦੂਰ ਮੰਚ ਵੱਲੋਂ, ਔਰ ਸਰਦਾਰ ਸਰਵਣ ਸਿੰਘ ਪੰਧੇਰ ਜੀ ਬੈਠੇ ਨੇ। ਸੋ ਇਹ ਸਾਰੇ ਸੰਬੋਧਨ ਕਰਨਗੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ। ਚਲੋ, ਮੈਂ ਫਿਰ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਾਂ ਜਿਹੜਾ ਕਿ ਅਸੀਂ ਸੱਦਾ ਦਿੱਤਾ ਸੀ SKM ਨੂੰ, ਉਹਨਾਂ ਨੇ ਕੱਲ੍ਹ ਮੀਟਿੰਗ ਕੀਤੀ ਹੈ। ਉਸ ਮੀਟਿੰਗ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਉਹਨਾਂ ਨੇ ਜੋ ਕਿਹਾ ਕਿ ਤਰੀਕਾਕਾਰ ਠੀਕ ਨਹੀਂ ਹੈ, ਉਸ ਦੇ ਸੰਬੰਧ ਦੇ ਵਿੱਚ ਅਸੀਂ ਬਿਲਕੁਲ ਨਿਰੋਲ ਨਿਸਵਾਰਥ ਹੋ ਕੇ ਅਸੀਂ ਇੱਕ ਜਿਹੜੀ ਲੈਟਰ ਹੈ ਉਹ SKM ਨੂੰ ਇਹ ਦਿੱਤੀ ਸੀ, ਜਿਹੜੀ ਕਿ ਇਹੀ ਲੈਟਰ ਜਿਹੜੀ ਹੈ ਉਹ ਜਿਹੜੇ ਜਿਹੜੇ ਸਾਡੇ ਨੇੜਲੇ ਸਾਥੀ ਹੈ ਉਹਨਾਂ ਨੂੰ ਐਡਰੈਸ ਕਰਕੇ ਦਿੱਤੀ ਔਰ ਇਹੀ ਆਖਿਆ ਕਿ ਤੁਸੀਂ SKM ਦੀ ਮੀਟਿੰਗ ਦੇ ਵਿੱਚ ਇਹਦੇ ਬਾਰੇ ਖੁੱਲ੍ਹ ਕੇ ਚਰਚਾ ਕਰੋ, ਕਿਉਂਕਿ ਜਿਹੜਾ ਬਿਜਲੀ ਸੋਧ ਬਿੱਲ ਇਹ ਸਰਕਾਰ ਲੈ ਕੇ ਆ ਰਹੀ ਹੈ, ਇਹ ਬੜਾ ਘਾਤਕ ਹੈ ਔਰ ਬਹੁਤ ਵੱਡੀ ਲੜਾਈ ਹੈ। ਦੇਸ਼ ਭਰ ਦੇ ਵਿੱਚ ਇਹ ਵੱਡੀ ਤਾਕਤ ਨਾਲ ਲੜਨੇ ਦੀ ਗੱਲ ਹੈ ਤੇ ਵੱਡੀ ਤਾਕਤ ਬਣਾ ਕੇ ਲੜਨੇ ਦੀ ਗੱਲ ਹੈ। ਸੋ ਜਿਹਦੇ ਵਿੱਚ ਸਾਡੇ ਸਾਥੀਆਂ ਨੇ ਕੱਲ੍ਹ ਕਿਹਾ ਕਿ ਤਰੀਕਾਕਾਰ ਠੀਕ ਨਹੀਂ ਹੈ, ਅਸੀਂ ਸਾਥੀਆਂ ਨੂੰ ਸਾਡਾ ਸਵਾਲ ਹੈ ਕਿ ਭਾਈ ਅਸੀਂ ਆਪਣੇ ਹਿਸਾਬ ਨਾਲ ਨਿਸਵਾਰਥ ਹੋ ਕੇ ਨਿਮਰਤਾ ਸਹਿਤ ਆਪ ਜੀ ਨੂੰ ਸੱਦਾ ਦਿੱਤਾ ਹੈ। ਜੇਕਰ ਤੁਹਾਨੂੰ ਕੋਈ ਲੱਗਦਾ ਹੈ ਕਿ ਸਾਡਾ ਤਰੀਕਾਕਾਰ ਠੀਕ ਨਹੀਂ ਹੈ ਤੇ ਤੁਸੀਂ ਮੀਟਿੰਗ ਬੁਲਾ ਲਓ, ਅਸੀਂ ਉਹਦੇ ਵਿੱਚ ਵੀ ਆਉਣ ਨੂੰ ਤਿਆਰ ਹਾਂ। KMM ਨੇ ਕਦੇ ਵੀ ਇਹ ਕਦੇ ਨਹੀਂ ਕੋਸ਼ਿਸ਼ ਕੀਤੀ ਵੀ ਕਿਸੇ ਦੇ ਵਿੱਚ ਕੋਈ ਫੁੱਟ ਪਾਊ ਨੀਤੀ ਅਸੀਂ ਬਣਾ ਕੇ ਜਾਈਏ। ਹਮੇਸ਼ਾ ਏਕੇ ਦੇ ਹਾਮੀ ਰਹੇ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ 2025 ਦੇ ਵਿੱਚ ਲਗਭਗ ਅਸੀਂ 4-5 ਵਾਰ ਸੱਦਾ ਉਹਨਾਂ ਨੂੰ ਦਿੱਤਾ ਹੈ ਔਰ 24 ਦੇ ਵਿੱਚ ਵੀ ਸੱਦਾ ਦਿੱਤਾ ਹੈ, ਜਦੋਂ ਅੰਦੋਲਨ ਸ਼ੁਰੂ ਹੋਇਆ ਸੀ ਸਾਡਾ ਸ਼ੰਭੂ ਔਰ ਖਨੌਰੀ ਵਾਲਾ। ਮੈਂ ਸਮਝਦਾ ਕਿ ਅਸੀਂ ਕਦੇ ਵੀ ਏਕੇ ਤੋਂ ਪਿੱਛੇ ਨਹੀਂ ਹਟੇ, ਅੱਜ ਵੀ ਏਕੇ ਦੇ ਹਾਮੀ ਹੈ। ਆਉਣ ਵਾਲੇ ਸਮੇਂ 'ਚ ਵੀ ਅਸੀਂ ਕੋਸ਼ਿਸ਼ ਜਾਰੀ ਰੱਖਾਂਗੇ ਕਿ ਅਸੀਂ ਸਾਰਿਆਂ ਨੂੰ ਇੱਕ ਮੰਚ ਤੇ ਸਾਥੀਆਂ ਨੂੰ ਲਿਆ ਸਕੀਏ, ਏਕਾ ਕਰ ਸਕੀਏ ਔਰ ਕੋਈ ਤਰੀਕਾਕਾਰ ਦੀ ਗੱਲ ਉਹਨਾਂ ਨੂੰ ਚੰਗੀ ਲੱਗਦੀ ਹੈ, ਉਹ ਸਾਨੂੰ ਦੱਸ ਦੇਣ, ਅਸੀਂ ਉਹ ਜਿਹੜੀ ਖਾਮੀਆਂ ਨੂੰ ਦੂਰ ਕਰਕੇ ਫਿਰ ਏਕੇ ਦੀ ਜਿਹੜੀ ਗੱਲ ਅੱਗੇ ਵਧਾਵਾਂਗੇ। ਸੋ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ ਇਸ ਦੇ ਵਿੱਚ ਕੁਝ ਜਿਹੜੀਆਂ ਅੱਜ ਤੈਅ ਕੀਤੇ ਨੇ ਪ੍ਰੋਗਰਾਮ, ਉਹ ਸਾਡੇ ਸਾਥੀ ਦੱਸ ਦੇਣਗੇ। ਔਰ ਅਸੀਂ ਪੂਰੇ ਦੇਸ਼ ਦੇ ਜਿੰਨੇ ਵੀ ਸਾਡੇ ਸਮਾਜਿਕ ਸੰਸਥਾਵਾਂ ਨੇ, ਸਟੂਡੈਂਟ ਆਰਗੇਨਾਈਜੇਸ਼ਨ ਨੇ ਔਰ ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਸਾਡਾ ਦਲਿਤ ਭਾਈਚਾਰਾ, ਉਹਨਾਂ ਦੀਆਂ ਜਥੇਬੰਦੀਆਂ ਨੇ, ਸਾਰੀਆਂ ਜਥੇਬੰਦੀਆਂ ਨੂੰ ਅਸੀਂ ਇਹ ਤੇ ਆਗਾਜ਼ ਕਰਦੇ ਹਾਂ, ਸੱਦਾ ਦਿੰਦੇ ਹਾਂ ਵੀ ਆਓ ਇਕੱਠੇ ਹੋਈਏ, ਇਸ ਬਿਜਲੀ ਬਿੱਲ ਦਾ ਜਿਹੜਾ ਡਟ ਕੇ ਵਿਰੋਧ ਕਰੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਇਹਦੇ ਲਈ ਜੇਕਰ ਕੋਈ ਸੰਘਰਸ਼ ਉਲੀਕਣਾ ਪਵੇ, ਉਹ ਸੰਘਰਸ਼ ਏਕੇ ਦੇ ਵਿੱਚ ਉਲੀਕੀਏ। ਸੋ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਬਲਵੰਤ ਸਿੰਘ ਬਹਿਰਾਮਕੇ ਉਹਨਾਂ ਨੂੰ।
ਮਾਈਕ ਇੱਧਰ ਕਰ ਲਿਓ ਜੀ।
ਸਰ, ਸ਼ਿਫਟ ਹੋ ਜਾਓ ਜੀ, ਸ਼ਿਫਟ ਹੋ ਜਾਓ ਇੱਧਰ।
ਸਾਰੇ ਪੱਤਰਕਾਰ ਭਾਈਚਾਰੇ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਰਾਜ ਸਾਹਿਬ ਨੇ ਦੱਸਿਆ ਕਿ ਇੱਕ ਸਾਂਝੇ ਤੌਰ ਤੇ ਮੀਟਿੰਗ ਜਿਹੜੀ ਆ, ਉਹ ਸਟੂਡੈਂਟਾਂ ਨਾਲ ਔਰ ਬਿਜਲੀ ਮੁਲਾਜ਼ਮਾਂ ਤੇ ਬਿਜਲੀ ਕਾਮਿਆਂ ਦੇ ਨਾਲ ਆਪਾਂ ਕੀਤੀ ਹੈਗੀ ਆ, KMM ਦੇ ਨਾਲ। ਉਹਦੇ ਵਿੱਚ ਪਿਛਲੇ ਦਿਨਾਂ ਤੋਂ ਜੋ ਬਿਜਲੀ ਮੁਲਾਜ਼ਮਾਂ ਤੇ ਬਿਜਲੀ ਕਾਮਿਆਂ ਵੱਲੋਂ ਲੁਧਿਆਣੇ ਦੇ ਵਿੱਚ ਇੱਕ 2 ਨਵੰਬਰ ਦੀ ਬਿਜਲੀ ਐਕਟ ਦੇ ਵਿਰੋਧ ਵਿੱਚ ਇੱਕ ਵਿਸ਼ਾਲ ਧਰਨਾ ਰੱਖਿਆ ਹੋਇਆ, ਉਹਦੇ ਵਿੱਚ ਅੱਜ ਦੀ ਮੀਟਿੰਗ ਵਿੱਚ ਪਾਸ ਹੋਇਆ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪੂਰਨ ਤੌਰ ਤੇ ਉਹਦੀ ਹਮਾਇਤ ਕੀਤੀ ਜਾਂਦੀ ਹੈ। ਔਰ ਦੂਜੇ ਪਾਸੇ ਜਿਹੜੇ ਪਰਾਲੀ ਦੇ ਸਾੜਨ ਦੇ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਪਰਚੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ ਔਰ ਜੋ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਉਸ ਦੇ ਮੁਤਾਬਕ ਪਟਵਾਰੀ ਦੇ ਠੋਸ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾਣ। ਔਰ ਪੰਜਾਬ ਦੇ ਵਿੱਚ ਜਿਹੜੀ DAP ਖਾਦ ਦੀ ਸ਼ਾਰਟੇਜ ਹੈਗੀ ਆ, ਉਹਨੂੰ ਬਿਲਕੁਲ ਜਿਹੜਾ ਪਾਰਦਰਸ਼ੀ ਕੀਤਾ ਜਾਵੇ, ਖਾਦ ਸੁਸਾਇਟੀਆਂ ਵਿੱਚ, ਦੁਕਾਨਾਂ ਦੇ ਵਿੱਚ ਪਹੁੰਚਾਈ ਜਾਵੇ ਔਰ ਨਾਲ ਦੀ ਨਾਲ ਜਿਹੜਾ ਵਾਧੂ ਸਮਾਨ DAP ਜਾਂ ਯੂਰੀਆ ਦੇ ਨਾਲ ਦਿੱਤਾ ਜਾਂਦਾ ਹੈ, ਉਹਨੂੰ ਫੌਰੀ ਤੌਰ ਤੇ ਜਿਹੜਾ ਉਹ ਬੰਦ ਕੀਤਾ ਜਾਵੇ। ਧੰਨਵਾਦ।
ਸਰਬਜੀਤ ਸਿੰਘ ਜੀ ਭਾਣਾ ਜੀ, TSU ਤੋਂ ਸੀਨੀਅਰ ਮੀਤ ਪ੍ਰਧਾਨ।
ਸਤਿਕਾਰਯੋਗ ਸਮੁੱਚੀ ਪ੍ਰੈਸ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ KMM ਦਾ, ਜਿਨ੍ਹਾਂ ਨੇ ਬਿਜਲੀ ਐਕਟ 2003, ਜੋ ਅੱਜ ਇੱਕ ਬਿਜਲੀ ਸੋਧ ਬਿੱਲ 2025 ਦੇ ਰੂਪ ਵਿੱਚ ਕੇਂਦਰ ਸਰਕਾਰ ਵੱਲੋਂ ਪਾਸ ਕੀਤਾ ਜਾ ਰਿਹਾ ਹੈ, ਉਸ ਦੇ ਵਿਰੋਧ ਦੇ ਵਿੱਚ ਬਹੁਤ ਵੱਡੀ ਜਿਹੜੀ ਮੀਟਿੰਗ ਹੈ ਆਰਗੇਨਾਈਜ਼ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ ਨੂੰ ਇਹਨਾਂ ਵੱਲੋਂ ਸੱਦਾ ਦਿੱਤਾ ਗਿਆ ਹੈ। ਜੋ ਬਿਜਲੀ ਸੋਧ ਬਿੱਲ 2025 ਹੈ, ਉਹ ਸਮੁੱਚੇ ਸਮਾਜ ਦੇ ਲਈ ਬਹੁਤ ਘਾਤਕ ਹੈ, ਕਿਉਂਕਿ ਅੱਜ ਬਿਜਲੀ ਸਾਡੇ ਮਨੁੱਖੀ ਜੀਵਨ ਦੀ ਬਹੁਤ ਵੱਡੀ ਲੋੜ ਬਣ ਗਈ ਹੈ। ਮੋਬਾਈਲ ਤੋਂ ਲੈ ਕੇ ਬੈਟਰੀ ਵਾਲੇ ਵਹੀਕਲਾਂ ਤੋਂ ਲੈ ਕੇ ਰਸੋਈ ਤੋਂ ਲੈ ਕੇ ਔਰ ਜਿੰਨਾ ਵੀ ਸਾਡਾ ਘਰੇਲੂ ਢਾਂਚਾ ਹੈ, ਸਾਡੇ ਜੀਵਨ ਦਾ ਪੱਧਰ ਹੈ, ਉਸ ਦੇ ਵਿੱਚ ਬਿਜਲੀ ਦੀ ਬਹੁਤ ਮਹੱਤਤਾ ਹੈ। ਪਰ ਕੇਂਦਰ ਸਰਕਾਰ ਇਸ ਸੋਧ ਬਿੱਲ ਦੇ ਰਾਹੀਂ ਜੋ ਬਿਜਲੀ ਸਾਡਾ ਜੀਵਨ ਦਾ ਅੰਗ ਹੈ, ਉਸ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਦੇ ਕੇ ਸਾਡੇ ਤੋਂ ਖੋਹਣ ਜਾ ਰਹੀ ਹੈ। ਮੈਂ ਸਮਝਦਾ ਹਾਂ ਕਿ ਜੋ ਸੰਵਿਧਾਨ ਦੇ ਮੁਤਾਬਕ ਸੂਬਿਆਂ ਦੇ ਅਧਿਕਾਰ ਨੇ, ਉਹ ਵੀ ਇੱਕ ਤਰੀਕੇ ਨਾਲ ਖੋਹ ਕੇ ਫੈਡਰਲ ਢਾਂਚੇ ਦਾ ਜਿਹੜਾ ਤਹਿਸ ਨਹਿਸ ਉਹਨੂੰ ਕੀਤਾ ਜਾ ਰਿਹਾ ਹੈ। ਔਰ ਉਹਦੇ ਨਾਲ ਨਾਲ ਇੱਕ ਪੰਜਾਬ ਸਰਕਾਰ ਵੱਲੋਂ ਜਿੱਥੇ ਪਹਿਲਾਂ ਉਹਨੇ ਕੋਸ਼ਿਸ਼ ਕੀਤੀ ਕਿ ਜੋ ਪਿੰਡਾਂ ਵਿੱਚ ਸ਼ਾਮਲਾਟਾਂ ਸੀ ਉਹਨਾਂ ਨੂੰ ਵੇਚਣ ਦੀ, ਫਿਰ ਲੈਂਡ ਪੂਲਿੰਗ ਦੀ, ਫਿਰ ਹੁਣ ਅੱਜ ਨਵਾਂ ਇੱਕ ਬਿੱਲ ਜਿਹੜਾ ਪੰਜਾਬ ਸਰਕਾਰ ਵੱਲੋਂ ਲਿਆਂਦਾ ਗਿਆ ਕਿ ਉਹ ਬਿਜਲੀ ਬੋਰਡ ਦੀਆਂ, PSPCL ਦੀਆਂ, ਟਰਾਂਸਕੋ ਦੀਆਂ ਜਿੱਥੇ ਜਿੱਥੇ ਵੀ ਕੀਮਤੀ ਜਾਇਦਾਦਾਂ ਪਈਆਂ ਨੇ, ਚਾਹੇ ਉਹ ਮੋਹਾਲੀ ਦੇ ਵਿੱਚ ਹੈ, ਚਾਹੇ ਉਹ ਲੁਧਿਆਣੇ ਵਿੱਚ ਹੈ, ਚਾਹੇ ਪਟਿਆਲੇ ਵਿੱਚ ਹੈ, ਚਾਹੇ ਹੋਰ ਸ਼ਹਿਰਾਂ ਦੇ ਵਿੱਚ ਜਿਨ੍ਹਾਂ ਦੀ ਕੀਮਤ ਕਰੋੜਾਂ ਦੇ ਵਿੱਚ ਹੈ, ਅੱਜ ਪੰਜਾਬ ਸਰਕਾਰ ਉਹਨੂੰ ਕੌਡੀਆਂ ਦੇ ਭਾਅ ਦੇ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਵੇਚਣ ਜਾ ਰਹੀ ਹੈ, ਜਿਸ ਦੇ ਵਿਰੋਧ ਵਜੋਂ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਸੰਘਰਸ਼ ਵਿੱਢਿਆ ਹੋਇਆ ਹੈ ਬਿਜਲੀ ਮੁਲਾਜ਼ਮਾਂ ਵੱਲੋਂ, ਜਿਹਦੇ ਵਿੱਚ ਸਾਂਝਾ ਫੋਰਮ, ਬਿਜਲੀ ਸਾਂਝਾ ਫੋਰਮ ਪੰਜਾਬ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ, ਉਹਨਾਂ ਧੜਿਆਂ ਵੱਲੋਂ ਇਕੱਠੇ ਹੋ ਕੇ ਸਮੁੱਚੇ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਉਲੀਕਿਆ ਹੋਇਆ ਹੈ, ਸਰਕਲਾਂ ਦੇ ਧਰਨੇ ਦੇਣ ਤੋਂ ਉਪਰੰਤ ਅਸੀਂ 2 ਤਰੀਕ ਨੂੰ ਲੁਧਿਆਣਾ ਵਿਖੇ ਬਿਜਲੀ ਮੰਤਰੀ ਦੇ ਘਰ ਦੇ ਮੂਹਰੇ ਬਹੁਤ ਵੱਡਾ ਧਰਨਾ ਦੇਣ ਜਾ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿੰਨੇ ਵੀ ਸੰਘਰਸ਼ੀ ਲੋਕ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਕੱਠੇ ਹੋ ਕੇ ਸਾਡੇ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ, ਤਾਂ ਕਿ ਜਿਹੜੀਆਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਨੇ, ਜਿਹੜੀਆਂ ਲੋਕਾਂ ਨੇ ਡੋਨੇਟ ਕੀਤੀਆਂ ਨੇ, ਚਾਹੇ ਕਿਸੇ ਨਿੱਜੀ ਲੋਕਾਂ ਵੱਲੋਂ ਦਾਨ ਕੀਤੀਆਂ ਗਈਆਂ ਨੇ, ਉਹ ਇਸ ਸਰਕਾਰ ਨੂੰ ਜਿਹੜੀ ਸਿਰਫ ਰਾਜ ਕਰਨ ਲਈ ਇੱਥੇ ਆਈ ਹੈ, ਉਹਨੂੰ ਵੇਚਣ ਦਾ ਕੋਈ ਅਧਿਕਾਰ ਨਹੀਂ, ਉਸ ਨੂੰ ਰੋਕਣ ਦੇ ਲਈ ਔਰ ਬਿਜਲੀ ਸੋਧ ਬਿੱਲ ਜਿਹੜਾ 2025 ਕੇਂਦਰ ਸਰਕਾਰ ਵੱਲੋਂ ਪਾਸ ਕੀਤਾ ਜਾ ਰਿਹਾ ਹੈ, ਉਹਦੇ ਵਿਰੋਧ ਵਿੱਚ ਜੋ ਅਸੀਂ ਲੜਾਈ ਲੜਨ ਜਾ ਰਹੇ ਹਾਂ, ਉਹਦੇ ਵਿੱਚ ਸਾਡਾ ਸਾਥ ਦੇਵੇ। ਮੈਂ ਦੁਬਾਰਾ ਫੇਰ ਅੱਜ KMM ਦੀ ਤਹਿ ਦਿਲੋਂ ਧੰਨਵਾਦੀ ਹੁੰਦਾ ਹਾਂ, ਇਹਨਾਂ ਦਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿਕਾਰ ਕਰਦਾ ਕਿ ਇਹਨਾਂ ਨੇ ਇਸ ਭਖਵੇਂ ਮੁੱਦੇ ਨੂੰ ਅੱਜ ਚੁੱਕ ਕੇ, ਜਿਹੜਾ ਲੋਕਾਂ ਦਾ, ਆਵਾਮ ਦਾ ਮੁੱਦਾ ਹੈ, ਉਹਨੂੰ ਅੱਜ ਇਹਨਾਂ ਨੇ ਆਪਣੀ ਇਸ ਮੀਟਿੰਗ ਦਾ ਇੱਕ ਮੂਹਰਲਾ ਅੰਗ ਜਿਹੜਾ ਬਣਾ ਕੇ ਮੋਢੀ ਤੌਰ ਤੇ ਉਸ ਨੂੰ ਅੱਜ ਇੱਥੇ ਵਿਚਾਰਿਆ ਹੈ। ਸੋ ਮੈਂ ਆਸ ਕਰਦਾ ਕਿ ਇਸ ਲੜਾਈ ਨੂੰ ਲੋਕ ਆਪਣੀ ਲੜਾਈ ਸਮਝਦੇ ਹੋਏ ਇਸ ਲੜਾਈ ਦੇ ਵਿੱਚ ਆਪਣਾ ਹਿੱਸਾ ਪਾ ਕੇ ਇਸ ਸੰਘਰਸ਼ ਦੇ ਵਿੱਚੋਂ ਕਾਮਯਾਬ ਹੋ ਕੇ ਨਿਕਲਣਗੇ। ਬਹੁਤ ਬਹੁਤ ਧੰਨਵਾਦ ਜੀ।
ਸਰਦਾਰ ਰਣਜੀਤ ਸਿੰਘ ਨਿਹਾਲ, ਬੀਕੇ ਟੂ
ਬਹੁਤ ਬਹੁਤ ਧੰਨਵਾਦ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਵੱਖ-ਵੱਖ ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਿਹੜੀਆਂ ਅੱਜ ਦੀ ਮੀਟਿੰਗ 'ਚ ਪਹੁੰਚੀਆਂ ਨੇ, ਸਾਰਿਆਂ ਦਾ ਧੰਨਵਾਦ। ਅੱਜ ਜੋ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿੱਡਾ ਵੱਡਾ ਹਮਲਾ ਕੇਂਦਰ ਸਰਕਾਰ ਵੱਲੋਂ ਬਿਜਲੀ ਐਕਟ ਲਿਆ ਕੇ ਕੀਤਾ ਜਾ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਜੋ KMM ਨੇ ਫੈਸਲੇ ਕੀਤੇ ਹੈ, ਮੈਂ ਉਹ ਤੁਹਾਡੇ ਨਾਲ ਸਾਂਝੇ ਕਰਦਾ ਕਿ ਆਉਣ ਵਾਲੇ 10 ਦਸੰਬਰ ਨੂੰ ਜਿਹੜਾ ਪੂਰੇ ਪੰਜਾਬ ਦੇ ਅੰਦਰ ਨਿੱਜੀਕਰਨ ਦੇ ਖਿਲਾਫ ਜਿਹੜੇ ਚਿੱਪ ਵਾਲੇ ਮੀਟਰ ਲੱਗੇ ਆ, ਲਾ ਰਹੇ ਆ, ਜਾਂ ਕਿਸੇ ਵੀ ਪ੍ਰਸ਼ਾਸਨ ਦੇ ਜ਼ੋਰ ਨਾਲ ਪ੍ਰੀਪੇਡ ਮੀਟਰ ਹੈ, ਉਹ ਪੱਟ ਕੇ ਦਫ਼ਤਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਹੈ ਕਿ ਉਹ ਜਮ੍ਹਾਂ ਕਰਾਏ ਜਾਣਗੇ। ਤੇ ਉਸ ਤੋਂ ਪਹਿਲਾਂ 15, 16, 17 ਨਵੰਬਰ ਨੂੰ ਇਸੇ ਬਿਜਲੀ ਐਕਟ ਦੇ ਖਿਲਾਫ ਪੂਰੇ ਪੰਜਾਬ ਦੇ ਵਿੱਚ 3 ਦਿਨ ਅਰਥੀਆਂ ਸਾੜੀਆਂ ਜਾਣੀਆਂ। ਪਿੰਡ ਪੱਧਰ ਦੇ ਉੱਤੇ ਵੱਡੇ ਇਕੱਠ ਕਰਕੇ ਇਹ ਸਰਕਾਰ ਦੀ ਨੀਤੀ ਦੇ ਖਿਲਾਫ 3 ਦਿਨ ਅਰਥੀਆਂ ਸਾੜੀਆਂ ਜਾਣੀਆਂ, ਕਿਉਂਕਿ ਹਮਲਾ ਜਿਹੜਾ ਵੱਡਾ ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਆਮ ਲੋਕਾਂ ਤੇ ਲਿਆਂਦਾ ਜਾ ਰਿਹਾ ਹੈ, ਉਹਦਾ KMM ਵੱਲੋਂ ਸਖਤ ਵਿਰੋਧ ਕੀਤਾ ਜਾਂਦਾ ਹੈ ਤੇ ਬਿਜਲੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇਹਦੇ ਦੀ ਸਪੋਰਟ ਕੀਤੀ ਜਾਂਦੀ ਹੈ। ਧੰਨਵਾਦ।
ਸਰਦਾਰ ਲਖਵੀਰ ਸਿੰਘ ਜੀ ਪੇਂਡੂ,
ਭਾਜੀ ਸਾਈਡ ਆ ਜਾਓ।
ਇੱਥੇ ਤੁਸੀਂ ਆ ਜਾਓ, ਇਹ ਠੀਕ ਰਹੂਗਾ।
ਜਿਹੜੀ ਅੱਜ ਮੀਟਿੰਗ KMM ਨੇ ਸੱਦੀ ਆ, ਉਹਦੇ ਵਿੱਚ ਮਜ਼ਦੂਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਜਿਵੇਂ ਪਹਿਲਾਂ ਹੀ ਮਜ਼ਦੂਰ ਤਾਂ ਇਹਨਾਂ ਦੇ ਹੱਥੋਂ ਕੰਮ ਛੁੱਟਿਆ ਹੋਇਆ, ਰੁਜ਼ਗਾਰ ਮੁੱਕੇ ਹੋਏ ਆ। ਪਹਿਲਾਂ ਹੀ ਮਜ਼ਦੂਰਾਂ ਦੇ ਬਹੁਤ ਘਰਾਂ ਦੇ ਵਿੱਚ ਆਹ ਛੋਟੇ ਮੀਟਰ ਹੀ ਪੱਟੇ ਹੋਏ ਆ। ਜੇ ਹੁਣ ਚਿੱਪ ਵਾਲੇ ਮੀਟਰ ਲੱਗ ਜਾਣਗੇ ਤਾਂ ਫਿਰ ਉਹਨਾਂ ਤੋਂ ਬਿੱਲ ਨਹੀਂ ਭਰਿਆ ਜਾਣਾਗਾ। ਇਸ ਕਰਕੇ ਅਸੀਂ ਮੋਰਚੇ ਦੀ ਹਮਾਇਤ ਕਰਦੇ ਆ, ਨਾਲ ਬਿਜਲੀ ਬੋਰਡ ਦੀ ਵੀ ਹਮਾਇਤ ਕਰਦੇ ਆ, ਜਿਹੜਾ 2 ਤਰੀਕ ਨੂੰ ਇਹ ਧਰਨਾ ਲੁਧਿਆਣੇ ਦੇਣ ਜਾ ਰਹੇ ਆ। ਅਸੀਂ ਜਿੰਨੇ ਜੋਗੇ ਮਜ਼ਦੂਰ ਆ, ਇਹਦੇ ਵਿੱਚ ਵੱਧ ਚੜ੍ਹ ਕੇ ਇਹਨਾਂ ਦੀ ਹਮਾਇਤ ਤੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਵਿਦਿਆਰਥੀ ਯੂਨੀਅਨ ਤੋਂ ਕਰਨਵੀਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਜਾਣ। ਤੁਸੀਂ ਪਿੱਛੇ ਆ ਕੁਰਸੀ ਚੇਅਰ ਦੇ ਦਿਓ, ਮਾਈਕ ਇੱਥੇ ਪਏ ਸਰ।
ਤਾਂ ਮੈਂ ਕਰਨਲ ਸਿੰਘ, ਸਟੂਡੈਂਟ, ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ, ਤੇ ਅਸੀਂ ਅਪੀਲ ਕਰਦੇ ਹਾਂ ਸਾਰੇ ਸਾਥੀਆਂ ਨੂੰ ਵੀ ਜਿਹੜਾ ਇਹ ਬਿੱਲ ਲੈ ਕੇ ਆਂਦਾ, ਇਹਦੀ ਅਸੀਂ ਸਖਤ ਤੌਰ ਤੇ ਨਿਖੇਧੀ ਕਰਦੇ ਹਾਂ ਸਟੂਡੈਂਟਾਂ ਵੱਲੋਂ, ਕਿਉਂਕਿ ਜਿਹੜਾ ਨਿੱਜੀਕਰਨ ਦਾ ਜਿਹੜਾ ਵਰਤਾਰਾ ਆ, ਇਹ ਸਾਰੇ ਦੇਸ਼ ਨੂੰ ਥੋਥਾ ਕਰੀ ਜਾਂਦਾ, ਖੋਖਲਾ ਕਰੀ ਜਾਂਦਾ। ਉਹ ਭਾਵੇਂ ਸਾਡਾ ਸਿੱਖਿਆ ਦਾ ਖੇਤਰ ਹੋਵੇ, ਭਾਵੇਂ ਸਾਡੀ ਖੇਤੀ ਦਾ ਖੇਤਰ ਹੋਵੇ ਤੇ ਭਾਵੇਂ ਉਹ ਸਾਡੇ ਹੁਣ ਬਿਜਲੀ ਵਾਲਾ ਖੇਤਰ ਹੋ ਗਿਆ। ਤਾਂ ਅਸੀਂ ਸਾਰੇ ਇਹਦੀ ਨਿਖੇਧੀ ਕਰਦੇ ਹਾਂ ਤੇ ਇਹਦੇ ਖਿਲਾਫ ਇੱਕ ਜਿਹੜਾ ਲੰਬਾ ਵੱਡਾ ਸੰਘਰਸ਼ ਵਿੱਢਣ ਦੀ ਜਿਹੜੀ ਸਾਡੀ ਸਮਰੱਥਾ ਆ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਹੋਰ ਨੇ, ਮਜ਼ਦੂਰ ਜਥੇਬੰਦੀਆਂ ਨੇ, ਦਲਿਤਾਂ ਜਥੇਬੰਦੀਆਂ ਨੇ, ਜਿੰਨੀਆਂ ਵੀ ਜਥੇਬੰਦੀਆਂ ਪੰਜਾਬ ਪੱਧਰ ਤੇ ਦੇਸ਼ ਪੱਧਰ ਤੇ ਕੰਮ ਕਰ ਰਹੀਆਂ ਨੇ, ਇੱਕ ਸਾਂਝਾ ਮੋਰਚਾ ਅਸੀਂ ਵਿੱਢੀਏ ਇਹਦੇ ਖਿਲਾਫ ਤੇ ਇੱਕ ਵੱਡਾ ਸੰਘਰਸ਼ ਲੜੀਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਖਿਲਾਫ ਜਿਹੜਾ ਇਹ ਬਿੱਲ ਲੈ ਕੇ ਆ ਰਹੇ ਆ, ਆਪਣੇ ਇਲੈਕਟ੍ਰਿਸਿਟੀ ਨੂੰ ਲੈ ਕੇ ਤੇ ਇਲੈਕਟ੍ਰਿਸਿਟੀ ਦੇ ਨਿੱਜੀਕਰਨ ਨੂੰ ਲੈ ਕੇ, ਤੇ ਜਿਹੜੀ ਸਿੱਖਿਆ ਦੀ ਜਿਹੜਾ ਨਿੱਜੀਕਰਨ ਲਗਾਤਾਰ ਇੱਕ ਅਸੌਲਟ ਚੱਲ ਰਿਹਾ ਜਿਹੜਾ ਸਿੱਖਿਆ ਦੇ ਉੱਤੇ, ਨਿਓ ਲਿਬਰਲ ਅਸੌਲਟ ਆ, ਉਹਦੇ ਖਿਲਾਫ ਅਸੀਂ ਇੱਕ ਕਨਵੈਨਸ਼ਨ ਕਰਾਂਗੇ ਯੂਨੀਵਰਸਿਟੀ ਦੇ ਵਿੱਚ। ਤੇ ਉਹਦੇ ਇਹ ਸਾਡਾ ਜੋ ਬਾਕੀ ਜਿਹੜੀ ਵੀ ਕਾਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਆਉਂਦੀ ਆ ਜਾਂ ਸਾਂਝੇ ਮੋਰਚੇ ਵੱਲੋਂ ਆਉਂਦੀ ਆ, ਉਹਦੇ ਨਾਲ ਅਸੀਂ ਸਹਿਮਤੀ ਹੈ ਸਾਡੀ ਤੇ ਅਸੀਂ ਉਹਦਾ ਵੱਧ ਚੜ੍ਹ ਕੇ ਹੁੰਗਾਰਾ ਭਰਾਂਗੇ। ਧੰਨਵਾਦ।
ਸਰਦਾਰ ਸਰਵਣ ਸਿੰਘ ਪੰਧੇਰ, ਤੁਸੀਂ ਇਹਦੇ ਵਿੱਚ ਆ ਜਾਓ, ਤੂੰ ਕਰਨਵੀਰ ਉਧਰ ਹੋ ਜਾ।
ਹਾਂ, ਦੇਖੋ।
ਪੰਧੇਰ ਸਾਹਿਬ, ਤੁਸੀਂ ਇੱਥੇ ਆ ਜਾਓ।
ਮੈਂ ਤੁਹਾਨੂੰ ਮੰਗਾਂ ਬਾਰੇ ਰੋਸ਼ਨੀ ਪਾ ਦਿਆਂ। ਇੱਕ ਤਾਂ ਜਿਹੜਾ ਆਪਣਾ ਮੁਲਾਜ਼ਮਾਂ ਨੇ ਅੰਦੋਲਨ ਕਰਨਾ, ਬਿਜਲੀ ਮੰਤਰੀ ਦਾ ਘਰ ਆ ਲੁਧਿਆਣੇ, ਉੱਥੇ 2 ਨੂੰ ਪ੍ਰੋਗਰਾਮ ਕਰ ਰਹੇ, ਉਹਦੀ ਅਸੀਂ ਹਮਾਇਤ ਕਰਾਂਗੇ, ਹੋਰ ਜਥੇਬੰਦੀਆਂ ਨੇ ਵੀ ਕੀਤੀ ਹੈਗੀ ਆ। ਪੰਜਾਬ ਦੀਆਂ ਜਨਤਕ ਜਾਇਦਾਦਾਂ ਵੇਚਣ ਦੇ ਵਿਰੁੱਧ, ਠੀਕ ਹੈ ਜੀ। ਔਰ ਜਿਹੜਾ ਹੁਣ ਇਹ ਬਿੱਲ ਆਇਆ, ਜਿਹੜਾ ਨਵਾਂ ਡਰਾਫਟ ਇਹਦਾ 8 ਅਕਤੂਬਰ, 9 ਅਕਤੂਬਰ ਨੂੰ ਆਇਆ ਹੈਗਾ, ਬਿਜਲੀ ਸੋਧ ਬਿੱਲ 2025, ਉਹਦੇ ਲਈ ਅਸੀਂ ਜਿਹੜਾ ਵਾ ਯਤਨ ਜਟਾਏ, ਉਹਦੇ ਲਈ ਇੱਕ ਮੰਗਾਂ ਦਾ ਵਾ ਖਲੜਾ ਵੀ ਇਹ ਤਾਂ ਇਸ ਨੂੰ ਵਾਪਸ ਲਿਆ ਜਾਵੇ ਔਰ ਜਿਹੜਾ 2003 ਐਕਟ ਹੈ ਉਹ ਵੀ ਰਿਮੂਵ ਕੀਤਾ ਜਾਵੇ ਤੇ 1948 ਵਾਲਾ ਐਕਟ ਜਿਹੜਾ ਉਹ ਬਹਾਲ ਕੀਤਾ ਜਾਵੇ। ਇੱਕ ਹੈਗਾ ਵੀ ਮਜ਼ਦੂਰਾਂ ਦੀਆਂ ਜਿੰਨੀਆਂ ਵੀ ਅਸਾਮੀਆਂ ਵਾ ਉਹ ਖਤਮ ਕਰ ਦਿਓ, ਕ੍ਰੀਏਟ ਕਰਕੇ ਮੁਲਾਜ਼ਮਾਂ ਦੀ ਭਰਤੀ ਪੱਕੀ ਕੀਤੀ ਜਾਵੇ ਔਰ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਇਹਦੇ ਨਾਲ ਦੀ ਨਾਲ ਜਿਹੜੇ ਪ੍ਰੀਪੇਡ ਮੀਟਰ ਆ ਉਹ ਸਪਸ਼ਟ ਰੂਪ ਵਿੱਚ ਪ੍ਰਾਈਵੇਟ ਕੰਪਨੀਆਂ ਵਾਸਤੇ ਲਿਆਂਦੇ ਗਏ ਆ ਔਰ ਬਹੁਤ ਸਾਰੀਆਂ ਕੰਪਨੀਆਂ ਆ ਜਾਂਦੀਆਂ ਜਿਹਨੇ ਅੱਡ ਅੱਡ ਕੰਪਨੀਆਂ ਨੇ ਅੱਡ ਅੱਡ ਕੰਪਨੀਆਂ ਦੀਆਂ ਬਿਜਲੀ ਵੇਚਣੀ ਹੈਗੀ ਆ। ਤੋ ਨਿੱਜੀਕਰਨ ਦਾ ਇੱਕ ਅੰਗ ਸਮਝਦੇ ਹੋਏ ਕਿਸਾਨ ਮਜ਼ਦੂਰ ਮੋਰਚਾ ਪਹਿਲੋਂ ਕਿ ਦੇਸ਼ ਵਿਆਪੀ ਤੁਸੀਂ ਦੇਖਿਆ ਵੀ ਲੋਕ ਮੀਟਰ ਪੁੱਟ ਕੇ ਸੁੱਟਦੇ ਤੁਸੀਂ ਦੇਖੇ, ਜਿੱਥੇ ਜਥੇਬੰਦੀਆਂ ਨਹੀਂ ਵੀ ਹੈਗੀਆਂ ਵੀ ਇਹਨਾਂ ਖਪਤ ਦਿੱਤੀ ਜਾ ਰਹੀ, ਪੰਜਾਬ ਦੇ ਅੰਦਰ ਵੀ ਆ। ਹੁਣ ਸਮੂਥਲੀ ਕਿਸਾਨ ਮਜ਼ਦੂਰ ਮੋਰਚੇ ਨੇ ਫੈਸਲਾ ਕੀਤਾ ਵੀ ਅਸੀਂ 10 ਦਸੰਬਰ ਨੂੰ ਇਹ ਜਿਹੜੇ ਮੀਟਰ ਪੁੱਟ ਕੇ ਜਿਹੜੀਆਂ ਸਾਡੇ ਸਥਾਨਕ ਲੋਕਲ ਪੱਧਰ ਤੇ ਸਬ ਡਿਵੀਜ਼ਨਾਂ ਆਪਣੇ ਆਪਣੇ ਬਿਜਲੀ ਦੇ ਦਫ਼ਤਰ ਹੋਣਗੇ ਉਹਦੇ ਵਿੱਚ ਜਿਹੜਾ ਉਹ ਸ਼ਾਮਲ। ਇਸ ਕਰਕੇ ਪੰਜਾਬ ਦੇ ਆਲ ਇਨ ਆਲ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਸ਼ਹਿਰੀਆਂ, ਵਿਦਿਆਰਥੀਆਂ ਨੂੰ ਅਪੀਲ ਆ ਸਾਡੀ ਵੀ ਇਸ ਮੁਹਿੰਮ ਵਿੱਚ ਹੱਥ ਵਟਾਓ, ਹੱਥ ਵਟਾ ਕੇ ਵੱਧ ਤੋਂ ਵੱਧ ਜਿਹੜੇ ਜਿੱਥੇ ਵੀ ਪ੍ਰੀਪੇਡ ਮੀਟਰ ਲੱਗੇ ਆ ਉਹਨਾਂ ਨੂੰ ਅਸੀਂ ਸੁੱਟ ਕੇ ਆਈਏ। ਇਹਦੇ ਵਿੱਚ ਦੂਜੀ ਸਾਡੀ ਗੱਲ ਹੈਗੀ ਆ ਵੀ ਤੁਸੀਂ ਪਹਿਲਾ ਜਿਹੜਾ ਪੰਜਾਬੀ ਚ ਉਹਨੂੰ ਪੇਂਡੂ ਭਾਸ਼ਾ 'ਚ ਗਰਾਰੀ ਵਾਲਾ ਮੀਟਰ ਕਹਿੰਦੇ, ਜਿਹਨੂੰ ਅਸਲ ਟੈਕਨੀਕਲ ਮਕੈਨੀਕਲ ਮੀਟਰ ਕਹਿੰਦੇ, ਜਿਹਨੂੰ ਕਾਲਾ ਮੀਟਰ ਵੀ ਕਹਿ ਦਿੰਦੇ ਨੇ, ਉਹ ਲਾਓ, ਠੀਕ ਹੈ ਜੀ, ਲੈ ਕੇ। ਔਰ ਜੇ ਤੁਸੀਂ ਐਵਰੇਜ ਨਾਲ ਬਿੱਲ ਪਾਓਗੇ ਤਾਂ ਉਹ ਜਿਹੜਾ ਕਹਿੰਦੇ ਵੀ ਜਦੋਂ ਮੀਟਰ ਲਾ ਕੇ ਐਵਰੇਜ ਨਾਲ ਉਹ ਨਹੀਂ ਖਪਤਕਾਰ ਦੇਣਗੇ, ਠੀਕ ਹੈ ਜੀ, ਸਾਡੀ ਸਮਝ ਆ। ਹਾਂ, ਜੇ ਜਿਹੜਾ ਤੁਸੀਂ ਅਸੀਂ ਪਹਿਲੋਂ ਜਿਹੜਾ ਮੀਟਰ ਸਾਡਾ ਖਪਤ ਬਲਦੀ ਰਹੀ, ਜਿਹੜਾ ਇਲੈਕਟ੍ਰੋਨਿਕ ਮੀਟਰ ਜਿਹੜੀ ਸਾਡੀ ਖਪਤ ਹੁੰਦੀ ਸੀ ਘਰ ਦੀ, ਉਹਦੇ ਹਿਸਾਬ ਨਾਲ ਜੇ ਸਾਨੂੰ ਬਿੱਲ ਪਾਓਗੇ ਤਾਂ ਆਪਾਂ ਉਹਨੂੰ ਦੇਣ ਨੂੰ ਤਿਆਰ ਹੋਵਾਂਗੇ। ਜੇ ਮਾਫੀ ਤੋਂ ਵੱਧ ਕੇ ਆਜੂਗਾ ਬਿੱਲ ਤੇ ਅਸੀਂ ਦੇ ਦਾਂਗੇ, ਪਰ ਜੇ ਤੁਸੀਂ ਐਵਰੇਜ ਨਾਲ ਬਿੱਲ ਪਾਓਗੇ ਤਾਂ ਅਸੀਂ ਨਹੀਂ ਦੇਵਾਂਗੇ। ਇਹ ਦੂਜਾ ਫੈਸਲਾ ਆਪਾਂ ਕੀਤਾ ਹੈਗਾ। ਤੀਸਰਾ ਹੈਗਾ ਵੀ ਜਿੰਨੀਆਂ ਵੀ ਅਕਾਲੀ ਦਲ ਇਹਦੇ ਤੇ ਨਹੀਂ ਬੋਲ ਰਿਹਾ, ਐਡਾ ਵੱਡਾ ਹਮਲਾ ਵਾ, ਇਹ ਤੇ ਆਮ ਆਦਮੀ ਪਾਰਟੀ ਨਹੀਂ ਬੋਲ ਰਹੀ, ਇਹਦੇ ਤੇ ਕਾਂਗਰਸ ਨਹੀਂ ਬੋਲ ਰਹੀ, ਇਹ ਤੇ ਭਾਜਪਾ ਨਹੀਂ, ਭਾਵੇਂ ਸੈਂਟਰ 'ਚ ਲਿਆਉਣ ਵਾਲੀ ਆ, ਉਹ ਪਾਰਟੀਆਂ ਆਪਣੀ ਪੋਜੀਸ਼ਨ ਸਪਸ਼ਟ ਕਰਨ।
ਵੀ ਉਹਦਾ ਜਿਹੜਾ ਐਡਾ ਵੱਡਾ ਹਮਲਾ ਦੇਸ਼ ਵਿਆਪੀ ਆ ਜਾਂ ਪੰਜਾਬ ਦੀ ਖੇਤੀ ਸੈਕਟਰ ਤੇ ਇਹਨੇ ਜਿਹੜਾ ਪਾਉਣਾ ਵਾ ਅਸਰ, ਉਹਦੇ ਤੇ ਉਹਨਾਂ ਦੀ ਪੋਜੀਸ਼ਨ ਕੀ ਆ? ਉਹ ਰਲ ਕੇ ਕੇਂਦਰ ਨਾਲ ਰਲ ਕੇ, ਪੰਜਾਬ ਦੀ ਸਰਕਾਰ ਨਾਲ ਰਲ ਕੇ ਸਿਆਸੀ ਪਾਰਟੀਆਂ ਰਲੀਆਂ ਨੇ। ਦੂਸਰਾ, ਜੇ ਭਗਵੰਤ ਮਾਨ ਦੀ ਸਰਕਾਰ ਸੱਚੀਓ ਇਮਾਨਦਾਰ ਆ ਤੇ ਉਹ ਵਿਧਾਨ ਸਭਾ ਦਾ ਇਜਲਾਸ ਸੱਦੇ, ਵਿਰੋਧੀ ਧਿਰਾਂ ਵੀ ਉਹਦੀ ਮੰਗ ਕਰਨ, ਉਸ ਇਜਲਾਸ ਦੇ ਵਿੱਚ ਜਿਹੜਾ ਇਹ ਨਿੱਜੀਕਰਨ ਦਾ ਬਿੱਲ ਲਿਆਂਦਾ ਜਾਂਦਾ 2025 ਵਾਲਾ, ਇਹਨੂੰ ਮਤਾ ਪਾ ਕੇ ਰੱਦ ਕੀਤਾ ਜਾਵੇ, ਅਪੋਜ਼ ਕੀਤਾ ਜਾਵੇ ਇਹਨੂੰ ਵੀ ਇਹ ਠੀਕ ਨਹੀਂ ਹੈਗਾ, ਪੰਜਾਬ ਇੱਥੇ ਕਦੀ ਵੀ ਲਾਗੂ ਨਹੀਂ ਕਰਾਂਗੇ। ਫਿਰ ਸਾਨੂੰ ਲੱਗੂ ਵੀ ਇਹ ਠੀਕ ਲੜਨਾ ਚਾਹੁੰਦੇ ਨੇ। ਸਾਡੇ ਹਿਸਾਬ ਨਾਲ ਵਿਰੋਧੀ ਧਿਰਾਂ ਵੀ ਅੱਜ ਦੀ ਡੇਟ ਵਿੱਚ ਤੇ ਸੱਤਾ 'ਚ, ਚਾਹੇ ਪੰਜਾਬ ਦੀ ਸਰਕਾਰ ਹੋਵੇ ਚਾਹੇ ਕੇਂਦਰ ਹੋਵੇ, ਉਹ ਦੇਸ਼ ਦੇ ਆਮ ਸਾਰੇ ਖਪਤਕਾਰਾਂ ਤੇ ਪੂਰੇ ਪੰਜਾਬ ਦੇ ਖਪਤਕਾਰਾਂ ਨੂੰ ਜਿਹੜੇ ਪ੍ਰਾਈਵੇਟ ਕਾਰਪੋਰੇਟ ਦੇ ਹਵਾਲੇ ਕਰਨ ਜਾ ਰਹੇ ਆ, ਤਾਂ ਮੈਨੂੰ ਲੱਗਦਾ ਵੀ ਆਮ ਗਰੀਬਾਂ ਦੀ ਬੱਤੀ ਪਹੁੰਚ ਤੋਂ ਬਾਹਰ ਹੋ ਜਾਣੀ ਹੈ। ਤੀਸਰੀ ਗੱਲ ਇਹ ਆ, ਅਸੀਂ ਐਸਕੇਐਮ ਨਾਲ ਫਿਰ ਸਲਾਹ ਮਸ਼ਵਰਾ ਕਰਕੇ ਜਿਹੜੀ ਅੱਜ ਦੀ ਤੁਹਾਡੀ ਪੀਸੀ ਵਿੱਚ ਮੈਸੇਜ ਆ ਵੀ ਕੀ ਇਕੱਠੇ ਸੱਦਾ ਦੇਣ ਦੀ ਗੁੰਜਾਇਸ਼ ਬਚੀ ਆ, ਹੋਰ ਕੋਸ਼ਿਸ਼ ਕਰਾਂਗੇ, ਅਸੀਂ ਥੱਕਦੇ ਨਹੀਂ ਹੁੰਦੇ। ਇਕੱਠਾ ਸਾਰਿਆਂ ਨੂੰ ਸੱਦਾ ਦੇ ਕੇ ਏਕਤਾ ਦੀ ਕੋਸ਼ਿਸ਼ ਬਚੀ ਆ, ਅਸੀਂ ਆਪਣੇ ਵੱਲੋਂ ਯਤਨ ਜਟਾਵਾਂਗੇ, ਉਹਦੇ ਯਤਨ ਜਾਰੀ ਰੱਖਾਂਗੇ। ਔਰ ਅਸੀਂ ਪੰਜਾਬ ਦੀਆਂ ਤਮਾਮ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਕਹਿੰਦੇ ਆ ਵੀ ਆਪਣੇ ਜਿੱਡਾ ਵੱਡਾ ਇਹ ਹਮਲਾ ਵਾ ਨਵੇਂ ਰੂਪ ਵਿੱਚ ਆਇਆ, ਉਸ ਹਮਲੇ ਨੂੰ ਰੋਕਣ ਬਦਲੇ ਸਾਰੇ ਇਕੱਠੇ ਹੋ ਕੇ ਇਸ ਹਮਲੇ ਦਾ ਮੁਕਾਬਲਾ ਕਰੀਏ ਤਾਂ ਇਹ ਰੁਕਣਾ ਹੈਗਾ। ਨਹੀਂ ਤਾਂ ਲੋਕੀ ਇਹ ਕਹਿਣਗੇ ਵੀ ਇਹਨਾਂ ਦਾ ਕੋਈ ਆਪਸੀ ਮਾੜੀਆਂ ਮੋਟੀਆਂ ਗੱਲਾਂ ਤੋਂ ਏਕਤਾ ਨਾ ਹੋਣ ਕਰਕੇ ਇਹਨਾਂ ਨੇ ਪੰਜਾਬ ਦਾ ਰਾਜ ਦਾ ਜਿਹੜਾ ਬਿਜਲੀ ਬੋਰਡ ਸੀ ਉਹ ਨਿੱਜੀ ਹੱਥਾਂ ਵਿੱਚ ਦਵਾ ਦਿੱਤਾ ਜਾਂ ਕੇਂਦਰ ਦਾ ਹਮਲਾ ਸਫਲ ਹੋ ਗਿਆ। ਦੂਜਾ, ਅਸੀਂ ਕਹਿੰਦੇ ਆ ਕੇਂਦਰ ਨੂੰ ਕੋਈ ਹੱਕ ਨਹੀਂ ਹੈਗਾ, ਬਿਜਲੀ ਸੂਬਿਆਂ ਦਾ ਵਿਸ਼ਾ ਭਾਵੇਂ ਕੰਕਰੀਟ ਲਿਸਟ ਹੈ, ਫਿਰ ਉਹ ਤਿੰਨ ਬਿੱਲਾਂ ਵਾਲੀ ਗੱਲ ਹੋ ਰਹੀ ਆ। ਤੁਸੀਂ ਧੱਕੇ ਨਾਲ ਸਾਡੇ ਅਧਿਕਾਰਾਂ ਦੇ, ਚਾਹੇ ਜਿੰਨੇ ਵੀ ਸੂਬੇ ਆ, ਉਹ ਸੂਬਿਆਂ ਦਾ ਫੈਡਰਲ ਢਾਂਚਾ ਖਤਮ ਕਰਕੇ ਕੇਂਦਰੀਕਰਨ ਲਾਗੂ ਕਰ ਰਹੇ ਜੇ। ਇਹ ਸੂਬਿਆਂ ਦਾ ਵਿਸ਼ਾ ਸੀ ਬਿਜਲੀ, ਤੁਹਾਨੂੰ ਕੋਈ ਹੱਕ ਹੈ ਹੀ ਨਹੀਂਗਾ ਵੀ ਤੁਸੀਂ ਜਿਹੜਾ ਵਾ ਇਸ ਰਾਜਾਂ ਦੇ ਵਿਸ਼ੇ ਦੇ ਵਿੱਚ ਦਖਲਅੰਦਾਜ਼ੀ ਕਰੋ। ਇਹ ਸਾਡੀ ਅੱਜ ਦੀ ਸਮਝ ਸੀਗੀ। ਧੰਨਵਾਦ।
ਕੋਈ ਸਵਾਲ ਹੋਵੇ ਤਾਂ ਆਪ ਜੀ ਦਾ।
ਪੰਧੇਰ ਸਾਹਿਬ, ਜਿਹੜੇ ਚਿੱਪ ਵਾਲੇ ਮੀਟਰ ਪੱਟਣੇ ਆ, ਉਹ ਇਕੱਲਾ ਕਿਸਾਨ ਜਥੇਬੰਦੀਆਂ ਦਾ ਫੈਸਲਾ ਜਾਂ ਜਿਹੜੀਆਂ ਨਾਲ ਮੁਲਾਜ਼ਮ ਜਥੇਬੰਦੀਆਂ ਬੈਠੀਆਂ ਇਹ ਵੀ ਸਹਿਮਤ ਆ?
ਦੇਖੋ, ਮੁਲਾਜ਼ਮ ਜਥੇਬੰਦੀਆਂ ਆਪਣਾ ਸਪਸ਼ਟ ਕਰ ਦੇਣਗੇ, ਮੁਲਾਜ਼ਮ ਬਿਜਲੀ ਬੋਰਡ ਦਾ ਹਿੱਸਾ ਨੇ, ਸ਼ਾਇਦ ਉਹਨਾਂ ਲਈ ਇਹ ਸੰਭਵ ਨਾ ਹੋਵੇ, ਮੇਰੀ ਸਮਝ ਨਾਲ, ਅੱਗੇ ਆਪਣੇ ਦੱਸ ਦੇਣਗੇ। ਠੀਕ ਆ। ਇਹ ਕਿਸਾਨਾਂ ਦਾ, ਬਾਈ ਜੀ ਮਜ਼ਦੂਰ ਵੀਰ ਨੇ ਦੱਸਤਾ, ਮਜ਼ਦੂਰਾਂ ਦਾ, ਵਿਦਿਆਰਥੀਆਂ ਦਾ ਵੀ ਫੈਸਲਾ ਹੋ ਸਕਦਾ। ਉਹ ਵਿਦਿਆਰਥੀ ਹੈ ਯੂਨੀਵਰਸਿਟੀਆਂ 'ਚ, ਵਿਦਿਆਰਥੀ ਸਾਡੇ ਘਰੇ ਆ, ਤਾਂ ਕਿਸਾਨਾਂ ਮਜ਼ਦੂਰਾਂ ਦਾ ਫੈਸਲਾ ਬੇਸਿਕਲੀ KMM ਦਾ।
ਬਾਈ ਜੀ, ਤੁਸੀਂ ਵੀ ਦੱਸ ਦਿਓ, ਤੁਸੀਂ ਸਟੈਂਡ ਸਪਸ਼ਟ ਕਰ ਦਿਓ ਮਾੜਾ
ਦੇਖੋ ਜੀ, ਅਸੀਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਹਨਾਂ ਮੀਟਰਾਂ ਦਾ ਵਿਰੋਧ ਕਰਦੇ ਆ ਰਹੇ ਹਾਂ, ਕਿਉਂਕਿ ਇਹਦੇ ਨਾਲ ਸਾਡੇ ਮੀਟਰ ਰੀਡਰ ਦੀ ਪੋਸਟ ਘਟ ਰਹੀ ਹੈ, ਬੀਡੀ ਦੀ ਪੋਸਟ ਕੱਟੀ ਜਾ ਰਹੀ ਹੈ, ਕੈਸ਼ੀਅਰ ਦੀ ਪੋਸਟ ਜਿਹੜੀ ਹੈ ਉਹ ਘਟ ਰਹੀ ਹੈ। ਪਰ ਜੋ ਇਹ ਮੀਟਰ ਪੁੱਟਣ ਦਾ ਫੈਸਲਾ ਹੈ, ਇਹ KMM ਦਾ ਆਪਣਾ ਫੈਸਲਾ ਹੈ। ਅਸੀਂ ਮੁਲਾਜ਼ਮ ਤੌਰ ਦੇ ਉੱਤੇ ਇਹਦਾ ਵਿਰੋਧ ਕਰ ਰਹੇ ਹਾਂ। ਅਸੀਂ ਜਿੱਥੇ ਵੀ ਸਾਡਾ ਸੰਘਰਸ਼ ਹੁੰਦਾ ਸੀ, ਇਹਦੇ ਖਿਲਾਫ ਬੋਲਦੇ ਹਾਂ ਕਿ ਸਮਾਰਟ ਮੀਟਰ ਜਿਹੜੇ ਆ ਉਹ ਨਹੀਂ ਲੱਗਣੇ ਚਾਹੀਦੇ, ਇਹਦੀ ਜਗ੍ਹਾ ਤੇ ਮਕੈਨੀਕਲ ਮੀਟਰ ਜਾਂ ਜਿਹੜੇ ਕੰਪਿਊਟਰਾਈਜ਼ ਮੀਟਰ ਪਹਿਲਾਂ ਜਿਹੜੇ ਲੱਗ ਰਹੇ ਸੀਗੇ ਉਹ ਲੱਗਣੇ ਚਾਹੀਦੇ ਆ।
ਪੰਧੇਰ ਸਾਹਿਬ, ਜਿਹੜਾ ਇਸ ਬਿੱਲ ਦਾ ਵਿਰੋਧ ਇਕੱਲਾ ਪੰਜਾਬ ਕਰ ਰਿਹਾ ਜਾਂ ਹੋਰ ਸਟੇਟਾਂ ਵੀ ਕਰ ਰਹੀਆਂ? ਕੋਈ ਹੋਰ ਸਟੇਟ ਦੇ ਵਿੱਚ ਵਿਰੋਧ ਉੱਠਿਆ?
ਦੇਖੋ, ਪਹਿਲੋਂ ਚਲੋ ਚੰਡੀਗੜ੍ਹ ਤਾਂ ਨਿੱਜੀਕਰਨ ਹੋ ਗਿਆ, ਚੰਡੀਗੜ੍ਹ ਵਾਲੇ ਬੈਠੇ ਯੂਨੀਅਨ ਵਾਲੇ ਕਹਿੰਦੇ ਸੀ ਡੋਰ ਟੂ ਡੋਰ ਗਏ ਸ਼ਹਿਰੀਆਂ ਦੇ ਵਿੱਚ, ਪਰ ਸਾਨੂੰ ਲੋਕਾਂ ਦਾ ਆਵਾਮ ਦਾ ਨਹੀਂ ਮਿਲਿਆ। ਇੱਥੇ ਤਾਂ ਉਹ ਕਰ ਗਏ, ਹੁਣ ਇਹਦੇ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਜਾਣੇ ਆ। ਚਲੋ ਯੂਪੀ ਦੇ ਵਿੱਚ ਵੀ ਮੁਲਾਜ਼ਮ ਜਥੇਬੰਦੀਆਂ ਵਿਰੋਧ ਕਰਦੀਆਂ ਸਾਨੂੰ ਨਜ਼ਰ ਆਈਆਂ। ਸੋ ਇਹ ਬੇਸਿਕਲੀ ਹੈ ਪੰਜਾਬ, ਠੀਕ ਹੈ, ਪੰਜਾਬ ਜਾਂ ਹਰਿਆਣਾ, ਜਿਹੜੇ ਅੰਦੋਲਨਾਂ ਦੀ ਇੱਕ ਵੱਡੀ ਧਰਤੀ ਹੈਗੀ ਆ। ਤੋ ਇਹ ਪ੍ਰੋਗਰਾਮ ਪੰਜਾਬ ਹਰਿਆਣੇ 'ਚ ਲਾਗੂ ਕਰਾਂਗੇ ਆਪਾਂ। ਤੋ ਦੂਜਾ ਸਾਨੂੰ ਲੱਗਦਾ ਵੀ ਜੇ ਪੰਜਾਬ ਦੇ ਅੰਦਰ ਸਮੂਥਲੀ ਕਿਸਾਨਾਂ ਮਜ਼ਦੂਰਾਂ ਦੀ ਏਕਤਾ ਹੋ ਗਈ ਤਾਂ ਦੇਸ਼ ਵਿਆਪੀ ਏਕਤਾ ਵਿੱਚ ਬਹੁਤਾ ਅੜਿੱਕਾ ਨਹੀਂ ਹੋਣਾ। ਤੇ ਇਸ ਕਰਕੇ ਅਸੀਂ ਪੰਜਾਬ ਵਿੱਚ ਹੀ ਯਤਨ ਜਾ ਰਹੇ। ਜੇ ਪੰਜਾਬ ਵਿੱਚ ਕੋਈ ਲਹਿਰ ਨਹੀਂ ਖੜੀ ਹੁੰਦੀ ਤਾਂ ਦੇਸ਼ ਲੈਵਲ ਵਿੱਚ ਲਹਿਰ ਉਹਦੀ ਸੈਕੰਡ ਪਾਰਟ ਹੈਗਾ।
ਡੱਲੇਵਾਲ ਸਾਹਿਬ ਹੋਰਾਂ ਨੂੰ ਸੱਦਾ ਦਿੱਤਾ ਗਿਆ ਸੀਗਾ ਮੀਟਿੰਗ ਵਾਸਤੇ ਜੀ?
ਹਾਂ, ਨਹੀਂ, ਐਰਕਾ ਦੀ ਮੀਟਿੰਗ ਵਿੱਚ ਉਹਨਾਂ ਨੂੰ ਸੱਦਾ ਨਹੀਂ ਸੀ ਦਿੱਤਾ ਗਿਆ। ਅਸੀਂ ਉਹ ਸਾਰਿਆਂ ਨੂੰ ਇਕੱਠੇ ਕਰਨ ਦਾ ਫਿਰ ਯਤਨ ਜਟਾਵਾਂਗੇ।
ਜਿਹੜੀ ਐਸਕੇਐਮ ਨੇ ਕਿਹਾ ਵੀ ਇਤਰਾਜ਼ ਆ, ਸਾਨੂੰ ਕੀ ਇਤਰਾਜ਼ ਆ? ਉਹਨਾਂ ਨੂੰ ਥੋੜਾ ਜਿਹਾ ਕਲੀਅਰ ਕਰੋ ਥੋੜਾ, ਕੀ ਇਤਰਾਜ਼ ਆ? ਕੀ ਕੁਝ ਬੰਦਿਆਂ ਨੂੰ ਸੱਦਾ ਦਿੱਤਾ ਸੀ?
ਨਹੀਂ, ਦੇਖੋ, ਉਹਨਾਂ ਦਾ ਨੋਟ ਆਇਆ ਹੋਇਆ ਵੀ ਇੱਕ ਤਾਂ ਸਾਂਝੀਆਂ ਸਰਗਰਮੀਆਂ ਛੱਡ ਕੇ ਜਿਹੜਾ ਸ਼ਬਦ ਸੀਗਾ ਉਹਦੇ ਪ੍ਰੈਸ ਬਿਆਨ ਦੇ ਵਿੱਚ, ਸਾਂਝੀਆਂ ਸਰਗਰਮੀਆਂ, ਤੇ ਸਾਂਝੀਆਂ ਸਰਗਰਮੀਆਂ ਤੇ ਛੱਡੀਆਂ ਨਹੀਂ, 4 ਚਿੱਠੀਆਂ ਤਾਂ ਅਸੀਂ ਲਿਖ ਦਿੱਤੀਆਂ ਉਹਨਾਂ ਨੂੰ ਇੱਕ ਸਾਲ ਦੇ ਵਿੱਚ। ਔਰ ਉਹਦੇ ਜਿਹੜੀ ਪਿਛਲੇ ਮੀਟਿੰਗ ਹੋਈ ਸੀ ਇੱਥੇ 25 ਅਗਸਤ ਨੂੰ, ਉਹਦੇ ਵਿੱਚ ਏਜੰਡਾ ਤੈਅ ਹੋ ਗਿਆ ਸੀਗਾ। ਉਹ ਕਹਿੰਦੇ ਏਜੰਡਾ ਲਿਖਤੀ ਭੇਜ ਦਿਓ, ਤੇ ਏਜੰਡਾ ਲਿਖਤੀ ਵੀ ਸਾਡਾ ਉਹਨਾਂ ਕੋਲੇ ਵਗ ਗਿਆ ਸੀ। ਉਹਦੇ ਵਿੱਚ ਵੀ 4 ਨੰਬਰ ਤੇ ਬਿਜਲੀ ਸੋਧ ਬਿੱਲ ਸੀਗਾ, ਉਹ ਚਿੱਠੀ ਸੀ ਉਹਦੇ 'ਚ ਵੀ ਸੀਗਾ। ਉਹਦਾ ਅਜੇ ਤੱਕ ਸਾਨੂੰ ਕੋਈ ਜਵਾਬ ਉਹਨਾਂ ਵੱਲੋਂ ਨਹੀਂ ਆਇਆ ਗਿਆ ਵੀ ਉਹਨਾਂ ਨੇ ਕੋਈ ਜਵਾਬ ਦਿੱਤਾ ਹੋਵੇ ਵੀ ਹੋਣਾ ਨਹੀਂ ਹੋਣਾ। ਸਾਂਝੇ ਜਿਹੜਾ ਏਜੰਡੇ ਦੇ ਵਿੱਚ 3 ਨੁਕਤੇ ਪਾ ਰਹੇ ਸੀਗੇ ਵੀ ਵੱਧ ਤੋਂ ਵੱਧ ਏਕਤਾ ਦੀ ਗੁੰਜਾਇਸ਼ ਹੈਗੀ ਆ, ਜਿਹੜੀ ਸਾਨੂੰ ਵੀ ਨਹੀਂ ਲੱਗਦੀ ਕਿ ਹੈਗੀ ਆ, ਠੀਕ ਆ। ਘੱਟ ਤੋਂ ਘੱਟ ਏਕਤਾ ਕਰ ਲਓ, ਇਹਦੀ ਗੁੰਜਾਇਸ਼ ਹੈਗੀ ਆ। ਇਹਦੋਂ ਥੱਲੇ ਤਾਲਮੇਲਵਾ ਕਰ ਲਓ, ਇਹਦੀ ਤਾਂ ਪੂਰੀ ਗੁੰਜਾਇਸ਼ ਹੈਗੀ ਆ ਵੀ ਤਿੰਨਾਂ ਚੋਂ ਜਿਹੜਾ ਫਿੱਟ ਪੈਂਦਾ ਹੈਗਾ ਵੀ ਕਾਮਨ ਏਜੰਡਾ ਤੈਅ ਕਰਕੇ ਉੱਤੇ ਕਰ ਲਓ, ਉਹਦਾ ਕੋਈ ਨਹੀਂ। ਦੂਸਰਾ, ਜੇ ਮੈਂ ਕਹਿੰਦਾ ਵੀ ਆਪਾਂ ਸਾਰੀਆਂ ਜਥੇਬੰਦੀਆਂ ਚਿੱਠੀਆਂ, ਵਿਦਿਆਰਥੀਆਂ ਨੂੰ ਵੀ ਚਿੱਠੀ ਗਈ, ਸਾਰੀਆਂ ਉਹਨਾਂ ਦੀਆਂ ਜਥੇਬੰਦੀਆਂ ਨੂੰ ਚਿੱਠੀ ਗਈ, ਤਾਂ ਉਦੋਂ ਬਾਅਦ ਅਸੀਂ ਐਸਕੇਐਮ ਨੂੰ ਵੀ ਚਿੱਠੀ ਲਿਖਤੀ, ਜਿਹੜਾ ਉਹਨਾਂ ਦਾ ਆ ਵੀ ਇਹ ਤਰੀਕਾਕਾਰ। ਮੈਂ ਕਹਿੰਦਾ ਵੀ ਜੇ ਤਾਂ ਅਸੀਂ ਕਿਸੇ ਜਥੇਬੰਦੀ ਨੂੰ ਜਾ ਕੇ ਮਿਲ ਕੇ ਐਸਕੇਐਮ ਦੀ ਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਐਸਕੇਐਮ ਛੱਡ ਕੇ ਸਾਡੇ ਫੋਰਮ ਵਿੱਚ ਆ ਜਾਓ, ਫਿਰ ਤਾਂ ਹੋਊਗਾ ਠੀਕ ਹੈ, ਫਿਰ ਤਰੀਕਾ ਤੁਹਾਡਾ ਠੀਕ ਨਹੀਂ ਹੈਗਾ। ਮਿਲਣਾ ਸਾਡਾ ਜਨਮ ਸਿੱਧ ਅਧਿਕਾਰ ਹੈ। ਮੈਂ ਇੱਥੋਂ ਸਿੱਧਾ ਜਾ ਕੇ ਉਗਰਾਹਾਂ ਸਾਹਿਬ ਦੇ ਘਰ ਚੱਲ ਜਾਂ, ਇੱਥੇ ਕਿਵੇਂ ਪਾਬੰਦੀ ਹੋ ਸਕਦੀ? ਜਾ ਕੇ ਗੱਲ ਕਰ ਲਵਾਂ ਵੀ ਕਿਹੜੇ ਸਾਂਝੇ ਸੰਘਰਸ਼ਾਂ ਵਿੱਚ ਕੀ ਅੜਿੱਕਾ ਆ ਰਿਹਾ ਵਾ, ਸਾਨੂੰ ਦੱਸ ਦਿਓ, ਸਾਡੇ ਫੋਰਮ ਨਾਲ ਕੋਈ ਅੜਿੱਕਾ ਵਾ ਜਾਂ ਸਾਡੇ ਜਥੇਬੰਦੀ ਨਾਲ ਕੋਈ ਅੜਿੱਕਾ। ਇਹ ਗੱਲ ਕਰਨ ਚ ਤੇ ਕੋਈ ਮਾੜੀ ਗੱਲ ਨਹੀਂ ਹੋਣੀ ਚਾਹੀਦੀ। ਹਾਂ, ਜੇ ਅਸੀਂ ਕਿਸੇ ਜਥੇਬੰਦੀ ਨੂੰ ਕਹੀਏ ਵੀ ਉਹਨਾਂ ਦਾ ਫੋਰਮ ਛੱਡ ਕੇ ਸਾਡੇ ਨਾਲ ਆਓ, ਫਿਰ ਤਾਂ ਗੱਲ ਸਮਝ ਆਉਂਦੀ ਹੈ। ਇਹ ਵੀ ਅੜਿੱਕਾ ਦੂਰ ਕੀਤਾ ਜਾ ਸਕਦਾ ਵੀ ਸੱਦਣ ਦਾ ਤਰੀਕਾ ਵੀ ਬੈਸਟ ਕੀਤਾ ਜਾ ਸਕਦਾ। ਮੀਟਿੰਗ ਦਾ ਮੈਨੂੰ ਲੱਗਦਾ ਨਾ ਆਉਣਾ ਇਹ ਜ਼ਿਆਦਾ ਵੱਡੀ ਗੱਲ ਆ। ਇਹਨੂੰ ਸੁਧਾਰਿਆ ਜਾ ਸਕਦਾ ਵੀ ਤੁਸੀਂ ਦੱਸੋ ਕਿਹੜੇ ਢੰਗ ਨਾਲ ਸੱਦਾ ਦੇ ਲਈਏ, ਇਹ ਕੋਈ ਵੱਡੀ ਗੱਲ ਨਹੀਂ। ਬਿਜਲੀ ਬੋਰਡ ਦਾ ਨਿੱਜੀਕਰਨ 100 ਭਾਰਤ ਦੇ 40 ਕਰੋੜ ਲੋਕਾਂ ਤੇ ਅਸਰ ਪਾਊਗਾ, ਪੰਜਾਬ ਦੇ 3.5 ਕਰੋੜ ਆਬਾਦੀ ਤੇ ਅਸਰ ਪਾਊਗਾ, ਇਹ ਵੱਡਾ ਸਵਾਲ ਸੀ। ਠੀਕ ਹੈ ਜੀ, ਧੰਨਵਾਦ।
ਕੰਗਨਾ ਰਣੌਤ ਜੋ ਐਮਪੀ ਉਹਨਾਂ ਨੇ ਮਾਫੀ ਮੰਗ ਲਈ ਹੈ ਬਠਿੰਡੇ ਆ ਕੇ, ਕਿੱਥੇ ਕਿ ਤੁਸੀਂ ਦੱਸ ਦਿਓ ਰਾਏ ਸਾਹਿਬ।
ਦੇਖੋ, ਮੈਂ ਇੱਕ ਬੇਨਤੀ ਕਰਾਂ ਵੀ ਅੱਜ ਕੋਰਟ ਨੇ ਜਦੋਂ ਉਹਨਾਂ ਨੂੰ ਬਠਿੰਡੇ ਸੱਦਿਆ ਤਾਂ ਫਿਰ ਕੰਗਨਾ ਜੀ ਨੂੰ ਯਾਦ ਆਇਆ ਕਿ ਮਾਫੀ ਮੰਗਣੀ ਹੈ। ਜਦੋਂ ਅਸੀਂ ਕਿਹਾ ਸੀ ਮੋਰਚਾ ਚੱਲਦੇ ਤੇ ਕਿ ਤੁਸੀਂ ਮਾਫੀ ਮੰਗੋ ਤੇ ਤੁਸੀਂ ਇਹ ਗਲਤ ਕੀਤਾ, ਗਲਤ ਬਿਆਨਬਾਜ਼ੀ ਕੀਤੀ, ਸਾਡੀਆਂ ਮਾਤਾਵਾਂ ਭੈਣਾਂ ਨੂੰ ਤੁਸੀਂ ਕਹੋਗੇ 100-100 ਰੁਪਏ ਤੇ ਆਈਆਂ ਨੇ, ਤੇ ਇਹ ਬਹੁਤ ਜ਼ਿਆਦਾ ਘਾਤਕ ਗੱਲ ਸੀਗੀ, ਨਾ ਸਹਿਣਯੋਗ ਸੀ। ਸੋ ਕੋਈ ਗੱਲ ਨਹੀਂ, ਮੈਂ ਜੋ ਸਮਝਦਾ ਸਾਡੇ ਕੋਲੋਂ ਘੱਟ ਉਸ ਮਾਤਾ ਦੇ ਕੋਲੋਂ ਜਾ ਕੇ ਪੈਰ ਪਕੜ ਕੇ ਕੰਗਣਾ ਜੀ ਮਾਫੀ ਮੰਗਣ ਤੇ ਉਹ ਬਿਹਤਰ ਹੋਏਗਾ। ਸੋ ਦੇਰ ਆਏ ਦਰੁਸਤ ਆਏ, ਪਰ ਅਸਲ ਮਾਫੀ ਤਾਂ ਉਸ ਮਾਤਾ ਦੀ ਜਿਨ੍ਹਾਂ ਦੀ ਤਸਵੀਰ ਵਿਖਾ ਕੇ ਉਹਨਾਂ ਨੇ ਮੀਡੀਆ ਦੇ ਵਿੱਚ ਬੋਲਿਆ ਸੀ, ਉਹਨਾਂ ਦੇ ਜਾ ਕੇ ਪੈਰ ਪਕੜ ਕੇ ਮਾਫੀ ਮੰਗਣ, ਫਿਰ ਉਹ ਮਾਫ ਕਰ ਦੇਣਗੇ ਤੇ ਉਹਦੇ ਬਾਰੇ ਅਸੀਂ ਵਿਚਾਰ ਕਰ ਲਾਂਗੇ ਜੀ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।